19th outlet ਹੈ, third in this city and South X South Square, Ludhiana. ਸਾਨੂੰ ਇੱਥੋਂ ਬਹੁਤ ਅੱਛਾ ਰਿਸਪੌਂਸ ਮਿਲਿਆ, ਪਬਲਿਕ ਦੀ ਬਹੁਤ ਡਿਮਾਂਡ ਸੀ, ਹਾਈ ਡਿਮਾਂਡ ਕਿ ਹਾਂਜੀ ਹੋਰ ਆਊਟਲੈਟ ਖੋਲ੍ਹਿਆ ਜਾਏ, ਇਸ ਕਰਕੇ ਇਹ ਵਾਲਾ ਆਊਟਲੈਟ ਖੋਲ੍ਹਿਆ ਜੀ। ਥੋੜਾ ਡਿਫਰੈਂਟ ਕਨਸੈਪਟ ਹੈ, ਥੋੜਾ ਹੋਰ ਇਹਨੂੰ ਮਾਡਰਨਾਈਜ਼ ਕੀਤਾ ਹੈ, ਇੰਟੀਰੀਅਰ ਹੋਰ ਸੋਹਣਾ ਕੀਤਾ ਹੈ, ਕੁਆਲਿਟੀ ਹੋਰ ਅੱਛੀ ਕਰਨ ਦੀ, ਇੰਪਰੂਵ ਕਰਨ ਦੀ ਕੋਸ਼ਿਸ਼ ਹੈ ਜੀ। Thank you.
ਹੈ। ਇਹ ਗੋਪਾਲ ਸਵੀਟ ਜਿਹੜਾ ਹੈ, ਇਹ ਜਾਨੀ ਮਾਨੀ ਜਿਹੜੀ ਇੱਕ ਸ਼ਖਸੀਅਤ ਹੈ, ਉਹਨਾਂ ਦੀ ਕੁਆਲਿਟੀ ਦਾ ਕੋਈ ਕੰਪੈਰੀਜ਼ਨ ਨਹੀਂ ਕਰ ਸਕਦਾ, ਕੁਆਲਿਟੀ ਔਰ ਸਰਵਿਸ। ਮੇਰਾ 38 ਸਾਲ ਤੋਂ ਮੈਂ ਇਹਨਾਂ ਨਾਲ ਜੁੜਿਆ, ਪਿਛਲੇ 38 ਸਾਲ ਤੋਂ, 1986 ਤੋਂ। ਪਹਿਲਾ ਸ਼ੋਰੂਮ ਜਿਹੜਾ ਹੈ 1986 'ਚ ਸ਼ੁਰੂ ਹੋਇਆ ਸੀ। ਇਹ ਅੱਜ 19ਵਾਂ, ਇਸ ਨੂੰ 19ਵਾਂ punjab 'ਚ, ਔਰ ਇਤਨੀ ਕਾਮਯਾਬ ਹੋਈ ਹੈ ਕਿ ਲੋਕਾਂ ਨੇ ਇਹਦੀ ਇੰਨੀ ਪਸੰਦ ਕਰੀ ਹੈ। ਤੁਸੀਂ ਜਦ ਇਹਨਾਂ ਨਾਲ ਵਰਤੋਗੇ, ਪਤਾ ਲੱਗੇਗਾ। ਔਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਮੇਰੇ ਇਹਨਾਂ ਨਾਲ ਪੁਰਾਣੇ ਰਿਲੇਸ਼ਨ ਹੈ। ਗੋਪਾਲ ਸਿੰਘ ਜੀ, ਇਹਨਾਂ ਦੇ ਫਾਦਰ, ਉਹ ਮੇਰੇ ਪਰਸਨਲ ਦੋਸਤ ਸੀਗੇ, ਸਾਡੀ ਰਿਸ਼ਤੇਦਾਰੀ ਵੀ ਹੈ। ਇਸ ਕਰਕੇ ਮੈਂ ਇਸ ਕਰਕੇ ਨਹੀਂ ਤਾਰੀਫ ਕਰ ਰਿਹਾ ਵੀ ਮੇਰੀ ਰਿਸ਼ਤੇਦਾਰੀ ਹੈ ਜਾਂ ਮੇਰੇ ਵਾਕਫ ਹੈ। ਇਹ ਤਾਂ ਲੋਕਾਂ ਤੋਂ ਪੁੱਛੋ, ਆਉਣ ਵਾਲਾ ਸਮਾਂ ਤੁਹਾਨੂੰ ਪਤਾ ਲੱਗੇਗਾ। ਇਹ ਤੀਸਰੀ ਹੈ ਲੁਧਿਆਣੇ 'ਚ, ਥਰਡ।
ਸਰ, ਤੁਹਾਨੂੰ ਇਹਨਾਂ ਦੀ
ਮੈਨੂੰ ਘੱਟ ਸੁਣਦਾ, ਉੱਚੀ ਜਰਾ।
ਥੋੜਾ ਉੱਚਾ ਸੁਣਦਾ।
ਦੇਖੋ, ਗੋਪਾਲ ਸਵੀਟਸ ਦਾ ਬਹੁਤ ਵੱਡਾ ਨਾਮ ਹੈ ਪੂਰੇ punjab ਦੇ ਵਿੱਚ। ਪਟਿਆਲੇ ਤੋਂ ਇਹਨਾਂ ਨੇ ਸ਼ੁਰੂ ਕਰਿਆ ਸੀਗਾ, ਅੱਜ punjab ਦੇ ਹਰ ਕੋਨੇ ਦੇ ਵਿੱਚ ਇਹਨਾਂ ਦੇ ਆਊਟਲੈਟ ਆ। ਚੰਡੀਗੜ੍ਹ, ਪੰਚਕੂਲਾ, ਅੰਬਾਲਾ, ਮੋਹਾਲੀ, ਜ਼ੀਰਕਪੁਰ, ਔਰ ਅੱਜ ਇਹ ਲੁਧਿਆਣੇ ਦੇ ਵਿੱਚ ਤੀਸਰਾ। ਔਰ Punjab ਹਰਿਆਣੇ ਦੇ ਵਿੱਚ 19ਵਾਂ ਇਹ ਆਊਟਲੈਟ ਖੋਲ੍ਹਿਆ। ਔਰ ਮੈਂ ਜਿੱਥੋਂ ਤੱਕ ਅਸਾਂ ਲਾਲ ਸਿੰਘ ਬੈਠੇ ਆ, ਜਦੋਂ ਪਹਿਲਾ ਆਊਟਲੈਟ ਖੋਲ੍ਹਿਆ ਸੀਗਾ ਆਪਣੇ ਪਟਿਆਲੇ ਦੇ ਵਿੱਚ 1990 'ਚ, ਮੈਂ ਉਦੋਂ ਵੀ ਇਹਨਾਂ ਦੇ ਨਾਲ ਉੱਥੇ ਪਹਿਲੇ ਜਿਹੜਾ ਸ਼ੋਰੂਮ ਦਾ ਉਦਘਾਟਨ ਇਹਨਾਂ ਨੇ ਕੀਤਾ ਸੀਗਾ। ਅੱਜ ਵੀ 19ਵਾਂ ਸ਼ੋਰੂਮ ਉਹ ਵੀ ਲਾਲ ਸਿੰਘ ਅੱਜ ਕਰ ਰਹੇ ਆ ਆਪਣੇ ਕਰ ਕਮਲਾਂ ਦੇ ਨਾਲ। ਸੋ ਬਹੁਤ ਵੱਡਾ ਸਾਨੂੰ ludhiana ਬਹੁਤ ਵੱਡਾ ਸ਼ਹਿਰ ਹੈ, ਇਹ south city ਦਾ ਏਰੀਆ, ਇੱਧਰਲੇ ਪਾਸੇ ਕੋਈ ਅੱਛੀ ਜਿਹੜੀ ਸਵੀਟਸ ਦੀ ਜਾਂ ਸਨੈਕਸ ਦੀ ਕਹਿ ਲਓ, ਖਾਣੇ ਦੀ ਕੋਈ ਹੈ ਨਹੀਂ ਸੀ ਆਊਟਲੈਟ, ਅਤੇ ਗੋਪਾਲ ਸਵੀਟਸ ਨੇ ਖੋਲ੍ਹਿਆ, ਸਾਨੂੰ ਇਹਨਾਂ 'ਤੇ ਬਹੁਤ ਮਾਣ ਹੈ। ਅਤੇ ਕੁਆਲਿਟੀ ਵਾਈਜ਼, ਡੀਲਿੰਗ ਵਾਈਜ਼ ਔਰ ਬਹੁਤ ਹੀ ਵਧੀਆ। ਕੋਈ ਅੱਜ ਤੱਕ ਮੈਂ ਲੁਧਿਆਣੇ ਦੇ ਵਿੱਚ ਕੋਈ ਕਿਸੇ ਕਿਸਮ ਦੀ ਵੀ ਹਾਲ ਤੱਕ ਸ਼ਿਕਾਇਤ ਨਹੀਂ।
ਸਰ, ਦੇਖਿਆ ਜਾਵੇ ਕਿ ਸਿਹਤ ਵੱਲੋਂ ਵੀ ਆਪਾਂ ਮਠਿਆਈਆਂ ਤੇ ਕਿੰਨਾ ਕੁ ਆਪਾਂ ਤਿਆਰ ਕਰਦੇ ਹਾਂ?
ਔਰ ਦੇਖੋ, ਜਿਹੜੀ ਮਠਿਆਈ ਇਹ ਬਣਾਉਂਦੇ ਆ, ਇਹ ਪਹਿਲੋਂ ਧਿਆਨ ਸਿਹਤ ਦਾ ਰੱਖਦੇ ਆ। ਔਰ ਮੈਂ ਜਦੋਂ ਵੀ ਮਠਿਆਈ, ਮਿੱਠੇ ਦਾ ਜਿਹੜਾ ਬਹੁਤ ਘੱਟ ਆ, ਆਮ ਜਿਹੜੇ ਹਲਵਾਈ ਆ ਮਿੱਠਾ ਬਹੁਤ ਜ਼ਿਆਦਾ ਪਾਉਂਦੇ ਆ, ਉਹ ਮਿੱਠਾ ਅੱਧੇ ਨਾਲੋਂ ਵੱਧ ਮਿੱਠਾ ਹੀ ਹੁੰਦਾ। ਸੋ ਇੱਥੇ ਐਸੀ ਗੱਲ ਨਹੀਂ ਹੈਗੀ, ਇਹ ਬੜੀ ਟੈਕਨੀਕ ਨਾਲ ਇਹਨਾਂ ਦਾ ਜਿਹੜਾ ਬਣਾਉਂਦੇ ਨੇ ਸਵੀਟਸ, ਮਿੱਠੇ ਦਾ ਤਾਂ ਬਹੁਤ ਘੱਟ ਯੂਜ਼ ਕਰਦੇ ਆ। ਬਾਕੀ ਵੀ ਕੁਆਲਿਟੀ ਵਾਈਜ਼ ਅੱਜ ਨਾਮ ਹੈ ਪੂਰੇ punjab ਹਰਿਆਣੇ ਦੇ ਵਿੱਚ, ਗੋਪਾਲ ਸਵੀਟਸ ਦਾ ਬਹੁਤ ਵੱਡਾ ਨਾਮ ਬਣ ਚੁੱਕਿਆ। ਅਤੇ ਮੈਂ ਜਿੱਥੇ ਇਹਨਾਂ ਨੂੰ ਵਧਾਈ ਦਿੰਦਾ ਗੋਪਾਲ ਸਵੀਟਸ ਵਾਲਿਆਂ ਨੂੰ, ਅਤੇ ਉੱਥੇ ਸਾਨੂੰ ਖੁਸ਼ੀ ਹੈ ਵੀ ਲੁਧਿਆਣੇ ਦੇ ਵਿੱਚ ਇੱਕ ਹੋਰ ਆਊਟਲੈਟ ਖੋਲ੍ਹਿਆ ਇਹਨਾਂ ਨੇ। ਅਤੇ ludhiana ਵਾਸੀਆਂ ਨੂੰ ਵੀ ਅਪੀਲ ਹੈ ਕਿ ਤੁਸੀਂ ਜਿਹੜੇ ਵੀ ਤੁਹਾਡੇ ਫੰਕਸ਼ਨ ਹੈ ਅਤੇ ਇੱਕ ਵਾਰ ਜ਼ਰੂਰ ਗੋਪਾਲ ਸਵੀਟਸ ਨੂੰ ਤੁਸੀਂ ਮੌਕਾ ਦਿਓ।
Thank you.
ਸਾਡਾ 19ਵਾਂ ਆਊਟਲੈਟ ਹੈ ਜੀ।
ਸਰ, ਕੀ ਕਹਿਣਾ ਚਾਹੋਗੇ ਅੱਜ ਤੁਸੀਂ ਓਪਨਿੰਗ ਕੀਤਾ?
ਪਹਿਲਾਂ ਤਾਂ ਜੀ ਮਤਲਬ ਮੈਂ ਸਾਰੇ ਲੁਧਿਆਣੇ ਦੇ ਸ਼ਹਿਰ ਵਾਸੀਆਂ ਦਾ ਬੜਾ ਤਹਿ ਦਿਲੋਂ ਧੰਨਵਾਦ ਕਰਦਾ ਜੀ, ਜਿਹੜੇ ਸਾਨੂੰ ਹਮੇਸ਼ਾ ਇਨਕਰੇਜ ਕਰਦੇ ਆ, ਸਾਡੀ ਹੌਸਲਾ ਅਫਜ਼ਾਈ ਕਰਦੇ ਆ, ਕਿ ਉਸ ਨਾਲ ਅਸੀਂ ਹੋਰ ਮੋਟੀਵੇਟ ਹੁੰਦੇ ਹਾਂ ਕਿ ਹੋਰ ਅੱਛਾ ਕਰੀਏ, ਹੋਰ ਬੈਟਰ ਕਰੀਏ। ਅਤੇ ਸਭ ਤੋਂ ਵੱਧ thanks ludhiana ਦੀ ਸ਼ਹਿਰ ਵਾਸੀਆਂ ਦਾ, ਪਬਲਿਕ ਦਾ, ਜਿਨ੍ਹਾਂ ਨੇ ਸਾਡੀ ਇੰਨੀ ਹੌਸਲਾ ਅਫਜ਼ਾਈ ਕੀਤੀ ਕਿ ਅਸੀਂ ਕੁਛ ਨਾ ਕੁਛ ਨਵਾਂ ਪਲਾਨ ਕਰਦੇ ਰਹਿੰਦੇ ਹਾਂ, ਕੁਛ ਨਾ ਕੁਛ ਨਵਾਂ ਆਊਟਲੈਟ ਖੋਲ੍ਹਦੇ ਰਹਿੰਦੇ।
ਸਰ, ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸ਼ਹਿਰ ਵਾਸੀਆਂ ਲਈ ਇਹ ਸੰਦੇਸ਼ ਹੈ ਜੀ ਵੀ ਖੁਸ਼ੀ ਮਨ ਨਾਲ ਅੱਗੇ ਸਾਰੇ ਤਿਉਹਾਰ ਆ ਰਹੇ ਹੈ, ਨਵਰਾਤਰੇ ਆ ਜਾਣਗੇ ਥੋੜ੍ਹੇ ਦਿਨ ਤੱਕ। ਖੁਸ਼ੀ ਮਨ ਨਾਲ ਸਾਰੇ ਆਓ ਤੇ ਅੱਛੀ ਪਰਚੇਜ਼ਿੰਗ ਕਰੋ, ਅੱਛਾ ਇੰਜੋਏ ਕਰੋ, ਅੱਛਾ ਐਂਬੀਐਂਸ ਇੰਜੋਏ ਕਰੋ, ਅੱਛਾ ਫੂਡ ਇੰਜੋਏ।
ਸਰ, ਲੋਕਾਂ ਦੀ ਸਿਹਤ ਨੂੰ ਦੇਖਦੇ ਹੋਏ ਤੁਸੀਂ ਆਪਣੇ ਵੱਲੋਂ ਕੀ ਕਹਿਣਾ ਚਾਹੋਗੇ ਵੀ ਜਿਹੜੀ ਮਠਿਆਈ ਹੈ, ਕਿਸ ਤਰ੍ਹਾਂ ਆਪਾਂ ਲੋਕਾਂ ਦੀ ਸਿਹਤ ਨਾਲ ਆਪਾਂ ਕਰ ਸਕਦੇ?
ਦੇਖੋ ਜੀ, ਮਿਠਾਈ ਹਮੇਸ਼ਾ ਪਹਿਲੇ ਦਿਨੋਂ ਕਦੇ ਵੀ ਸਿਹਤ ਲਈ ਹਾਨੀਕਾਰਕ ਨਹੀਂ ਸੀਗੀ। ਆਪਾਂ ਕਿਸੇ ਵੀ ਚੀਜ਼ ਨੂੰ ਐਕਸੈਸ ਖਾਵਾਂਗੇ ਜਾਂ ਕੋਈ ਵੀ ਚੀਜ਼ ਹੈ, ਉਹ ਹਮੇਸ਼ਾ ਸਿਹਤ ਲਈ ਹਾਨੀਕਾਰਕ ਹੋਏਗੀ। ਬਾਕੀ ਜਿਸ ਤਰ੍ਹਾਂ ਕੀ ਹੈ ਕਿ ਕੋਈ ਬੰਦਾ ਡਾਇਬਟਿਕ ਹੈ ਜਾਂ ਲੋ ਸ਼ੂਗਰ ਖਾਂਦਾ ਹੈ, ਉਹਦੇ ਲਈ ਵੀ ਸਾਡੇ ਕੋਲ ਮਿਠਾਈ ਅਲੱਗ ਤੋਂ ਹੈਗੀ ਹੈ। ਸ਼ੂਗਰ ਫ੍ਰੀ ਸਵੀਟਸ ਹੈਗੀਆਂ, ਰਸਮਲਾਈ ਹੈ, ਅੰਜੀਰ ਦੀ ਬਰਫੀ ਹੈ, ਕਲਾਕੰਦ ਹੈ। ਉਹ ਫਿਰ ਮਤਲਬ ਆਪਣੀ ਆਪਣੀ ਚੋਇਸ ਹੈ ਵੀ ਕੋਈ ਬੰਦਾ ਲੋ ਸ਼ੂਗਰ।
Thank you.
Thank you.
Gopal sweets ਨੂੰ ਮੈਂ ਬਹੁਤ ਬਹੁਤ ਇਹਨਾਂ ਦੇ ਸਾਰੇ ਪਰਿਵਾਰ ਨੂੰ ਔਰ ਇਹਨਾਂ ਦੇ ਸਾਰੇ ਸਮੁੱਚੇ ਫੈਮਿਲੀ ਮੈਂਬਰਾਂ ਨੂੰ ਵਧਾਈਆਂ ਦਿੰਦਾ ਵੀ ਇਹਨਾਂ ਨੇ 19ਵਾਂ ਆਊਟਲੈਟ south city 'ਚ ਖੋਲ੍ਹਿਆ ਅਤੇ ਲੁਧਿਆਣੇ ਦੇ ਵਿੱਚ ਇਹਨਾਂ ਦਾ ਤੀਜਾ ਆਊਟਲੈਟ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਦਾ ਜਿਹੜਾ ਟਾਰਗੇਟ ਹੈ, ਉਹ 25 ਆਊਟਲੈਟ ਖੋਲ੍ਹਣ ਦਾ ਹੈ, ਜਿਹਦੇ ਵਿੱਚ ਇਹ ਮੈਗਾ ਕਿਚਨ, ਜਿਹੜੀ ਵਰਲਡ ਕਲਾਸ ਕਿਚਨ ਹੈ, ਉਹ ਇਹ ਮੋਹਾਲੀ ਦੇ ਵਿੱਚ 4 ਏਕੜ ਦੇ ਵਿੱਚ ਲੈ ਕੇ ਆ ਰਹੇ ਨੇ। ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਵੀ ਇਹਨਾਂ ਨੇ ਆਊਟਲੈਟ ਖੋਲ੍ਹ ਕੇ ਲੁਧਿਆਣਾ ਵਾਸੀਆਂ ਨੂੰ ਬਹੁਤ ਹੀ ਇਸ ਗੱਲ 'ਚੋਂ ਖੁਸ਼ੀ ਦਿੱਤੀ ਹੈ ਵੀ ਅੱਛੀ ਮਠਿਆਈ, ਅੱਛਾ ਪ੍ਰੋਡਕਟ ਔਰ ਅੱਛੇ ਤਰੀਕੇ ਨਾਲ ਇੱਕ ਆਊਟਲੈਟ ਖੋਲ੍ਹਿਆ, ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਵੈਭਵ ਹੈ। ਧੰਨਵਾਦ।